ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਕੁਝ ਅਜਿਹੀਆਂ ਚੀਜ਼ਾਂ ਦੱਸੂੰਗੀ ਜਿਹਦੇ ਨਾਲ ਤੁਸੀਂ ਆਪਣੇ ਜੀਵਨ ਦੇ ਵਿੱਚ ਤਰੱਕੀ ਦੇ ਰਸਤੇ ਤੇ ਚੱਲੋਗੇ ਤੇ ਪਿੱਛੇ ਮੁੜ ਕੇ ਨਹੀਂ ਦੇਖੋਗੇ। ਕੱਲ੍ਹ ਮੈਨੂੰ ਇੱਕ ਵੀਰ ਹੈ, ਪਤਾ ਨਹੀਂ ਭੈਣ, ਆਈਡੀ ਵੀਰ ਦੀ ਹੈ, ਉਹਦੇ ਤੋਂ ਕਮੈਂਟ ਆਇਆ ਕਿ ਕਰਮਾਂ ਦਾ ਲਿਖਿਆ ਕੋਈ ਨਹੀਂ ਬਦਲ ਸਕਦਾ। ਇਹ ਸੱਚਾਈ ਹੈ ਕਿ ਜੋ ਆਪਾਂ ਮੱਥੇ ਦੇ ਲੇਖ ਲਿਖਿਆ ਕੇ ਲੈ ਕੇ ਆਏ ਆ, ਉਹਨਾਂ ਨੂੰ ਆਪਾਂ ਨਹੀਂ ਬਦਲ ਸਕਦੇ। ਪਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਘਟਾਉਣ ਦੀ ਜੁਗਤੀ ਵੀ ਆਪਾਂ ਨੂੰ ਦੱਸੀ ਹੈ ਕਿ ਜਿੰਨਾ ਤੂੰ ਸਿਮਰਨ ਕਰੇਂਗਾ, ਜਿੰਨਾ ਤੂੰ ਆਪਦੇ ਹੱਥੀਂ ਕਿਰਤ ਕਰੇਂਗਾ, ਜਿੰਨਾ ਤੂੰ ਵੰਡ ਛਕੇਂਗਾ, ਤਾਂ ਤੇਰੇ ਜਿਹੜੇ ਮਾੜੇ ਕਰਮ ਨੇ ਉਹਨਾਂ ਨੂੰ ਕੱਟਣ ਦੇ ਵਿੱਚ ਮੈਂ ਤੇਰੀ ਮਦਦ ਜ਼ਰੂਰ ਕਰਾਂਗਾ। ਇਹ ਸੋਚ ਨੂੰ ਆਪਦੇ ਦਿਮਾਗ ਚੋਂ ਕੱਢੋ ਕਿ ਅਸੀਂ ਗਰੀਬ ਆਏ ਸੀ ਤੇ ਗਰੀਬ ਹੀ ਮਰ ਜਾਂਗੇ, ਸਾਡੇ ਕੋਲੇ ਧਨ ਦੌਲਤ ਨਹੀਂ ਆ ਸਕਦੀ, ਅਸੀਂ ਕਦੇ ਅਮੀਰ ਨਹੀਂ ਹੋ ਸਕਦੇ, ਅਸੀਂ ਕਦੇ ਵੀ ਤਰੱਕੀ ਨਹੀਂ ਕਰ ਸਕਦੇ, ਅਸੀਂ ਤਾਂ ਬਸ ਵਾਹਿਗੁਰੂ ਨੇ ਕਰਮਾਂ ਦਾ ਜਿੱਦਾਂ ਤੋਰਿਆ ਉਦਾਂ ਹੀ। ਸਿਰਫ ਕਰਮਾਂ ਦੇ ਸਿਰ ਤੇ ਛੱਡ ਕੇ ਨਾ ਇਸ ਚੀਜ਼ ਨੂੰ ਨਾ ਤੁਸੀਂ ਆਪਦੀ ਜ਼ਿੰਦਗੀ ਨੂੰ ਨਕਾਰਾਤਮਕ ਨਾ ਬਣਾਓ। ਮੈਂ ਤੁਹਾਡੇ ਸਾਹਮਣੇ ਜਾਗਦੀ ਜਿਉਂਦੀ ਬੈਠੀ ਆਂਗੀ। ਮੈਂ ਤੁਹਾਨੂੰ ਆਪਦੀ ਜੀਵਨੀ ਸ਼ੁਰੂ ਤੋਂ ਲੈ ਕੇ ਵੀ ਦੱਸੀ ਹੈ ਕਿ ਕਿੱਥੇ ਅਸੀਂ ਕਿੱਥੇ ਪਹੁੰਚੇ ਹਾਂ। ਪਰ ਇਹਦੇ ਵਾਸਤੇ ਤੁਹਾਨੂੰ ਕੁਝ ਰੂਲ ਅਪਣਾਉਣੇ ਪੈਣਗੇ, ਕੁਝ ਤੁਹਾਨੂੰ ਮਿਹਨਤ ਕਰਨੀ ਪਵੇਗੀ, ਕੁਝ ਤੁਹਾਨੂੰ ਵਾਹਿਗੁਰੂ ਜੀ ਦੇ ਆਸਰਾ ਲੈਣਾ ਪਵੇਗਾ, ਕਿਉਂਕਿ ਜਦੋਂ ਆਪਾਂ ਜਿੰਨੀ ਪੋਜ਼ਿਟਿਵ ਸੋਚ ਰੱਖਦੇ ਹਾਂ, ਜਿੰਨਾ ਆਪਾਂ ਨਕਾਰਾਤਮਕਤਾ ਨੂੰ ਖਤਮ ਕਰਦੇ ਹਾਂ, ਜਿਹੜੀ ਕਿ ਨੈਗੇਟਿਵਿਟੀ ਆਪਾਂ ਉਸ ਨੂੰ ਖਤਮ ਕਰਦੇ ਹਾਂ ਨਾ, ਜਿੰਨਾ ਆਪਾਂ ਪੋਜ਼ਿਟਿਵ ਸੋਚਦੇ ਹਾਂ ਨਾ, ਆਪਾਂ ਨੂੰ ਓਨਾ ਹੀ ਆਪਣੇ ਆਲਾ ਦੁਆਲਾ, ਆਪਣਾ ਔਰਾ ਜਿਹੜਾ ਕਿ ਯੂਨੀਵਰਸ ਕਹਿੰਦੇ ਨੇ, ਉਹ ਆਪਣੀ ਮਦਦ ਕਰਦਾ। ਤੇ ਆਪਾਂ ਕਹਿੰਦੇ ਵਾਹਿਗੁਰੂ ਜੀ ਵੀ ਉਸ ਦੀ ਮਦਦ ਕਰਦੇ ਨੇ ਜਿਹੜਾ ਆਪਦੀ ਮਦਦ ਖੁਦ ਕਰਦਾ। ਮੈਂ ਤੁਹਾਨੂੰ ਅੱਜ ਤੱਕ ਕਦੇ ਕਿਹਾ ਵੀ ਤੁਸੀਂ ਹੱਥ ਤੇ ਹੱਥ ਧਰ ਕੇ ਬਹਿ ਜਾਓ ਵੀ ਹਾਂ ਤੁਹਾਨੂੰ ਏਦਾਂ ਹੀ ਪੈਸਾ ਆ ਜਾਊਗਾ? ਨਹੀਂ, ਤੁਹਾਡੀ ਮਿਹਨਤ, ਵਾਹਿਗੁਰੂ ਜੀ ਦੀ ਰਹਿਮਤ ਜਦੋਂ ਆਪਸ ਦੇ ਵਿੱਚ ਮਿਲ ਜਾਣਗੀਆਂ ਨਾ, ਤਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਪਰ ਉਹਦੇ ਵਾਸਤੇ ਤੁਹਾਨੂੰ ਨਾ, ਕਹਿੰਦੇ ਪੈਸਾ ਆਉਂਦਾ ਬਹੁਤ ਆ, ਹੱਥਾਂ ਨਾਲ ਕਮਾਉਣੇ ਆ, ਪਰ ਉਸ ਨੂੰ ਸਾਂਭਣ ਵਾਸਤੇ ਦਿਮਾਗ ਚਾਹੀਦਾ। ਪੈਸੇ ਨੂੰ ਕਹਿੰਦੇ ਪੈਸਾ ਹੀ ਕਮਾਉਂਦਾ। ਅੱਜ ਮੈਂ ਤੁਹਾਨੂੰ ਕੁਝ ਚੀਜ਼ਾਂ ਦੱਸੂੰਗੀ, ਖੁਦ ਨੂੰ ਬਦਲੋ, ਖੁਦ ਦੀ ਸੋਚ ਨੂੰ ਬਦਲੋ। ਇਹ ਨਹੀਂ ਹੈਗਾ ਵੀ ਹਾਂ ਉਹ ਟੋਬੇ ਦੇ ਡੱਡੂ ਵਾਂਗੂ ਵੀ ਬਸ ਸਮੁੰਦਰ ਇੰਨਾ ਕੁ ਹੋਊਗਾ। ਬਹੁਤ ਤੁਸੀਂ ਦੁਨੀਆ ਤੇ ਮੈਂ ਕਹਿੰਦੀ ਅੱਜ ਕੱਲ੍ਹ ਅਜਿਹਾ ਕੋਈ ਕੰਮ ਨਹੀਂ ਜਿਹੜਾ ਤੁਸੀਂ ਨਹੀਂ ਕਰ ਸਕਦੇ। ਪੈਸਾ ਤਾਂ ਬਹੁਤ ਛੋਟੀ ਚੀਜ਼ ਹੈ। ਅਗਰ ਤੁਸੀਂ ਖੜੇ ਹੋਵੋ ਨਾ, ਉੱਦਮ ਕਰੋ, ਮਿਹਨਤ ਕਰੋ, ਜਿਵੇਂ ਕਿ ਫੋਰਨ ਕੰਟਰੀ ਦੇ ਵਿੱਚ 24-24 ਘੰਟੇ ਮਿਹਨਤ ਕਰਦੇ ਆ, ਅਗਰ ਆਪਾਂ ਉਹ ਮਿਹਨਤ ਇੱਥੇ ਕਰ ਲਈਏ, ਇੱਥੇ ਤਾਂ ਆਪਾਂ ਨੂੰ ਸ਼ਰਮ ਮਾਰੀ ਜਾਂਦੀ ਹੈ। ਸ਼ਰਮ ਨੇ ਤੁਹਾਨੂੰ ਰੋਟੀ ਨਹੀਂ ਖਾਣ ਨੂੰ ਦੇਣੀ ਹੈਗੀ, ਠੀਕ ਹੈ। ਅਕਸਰ ਬਜ਼ੁਰਗ ਕਹਿੰਦੇ ਹੁੰਦੇ ਤੇ ਕਹਿੰਦੇ ਚੋਰੀ ਮਿਹਣਾ, ਜਾਰੀ ਮਿਹਣਾ, ਕੰਮ ਦਾ ਕੀ ਮਿਹਣਾ।
ਕੰਮ ਦਾ ਕੋਈ ਮਿਹਣਾ ਨਹੀਂ, ਆਪਦੇ ਦਸਾਂ ਨਹੁੰਆਂ ਦੀ ਕਿਰਤ ਕਰੋ, ਫਿਰ ਉਹਨੂੰ ਸੰਭਾਲੋ। ਮੈਂ ਅੱਜ ਤੁਹਾਨੂੰ ਕੁਝ ਨੁਕਤੇ ਦੱਸੂੰਗੀ, ਜੋ ਤੁਸੀਂ ਆਪਣੇ ਜੀਵਨ ਦੇ ਵਿੱਚ ਅਪਣਾ ਲਏ ਨਾ, ਜਿਹੜਾ ਰੋਣਾ ਧੋਣਾ ਅੱਜ ਆਪਾਂ ਰੋ ਰਹੇ ਹਾਂ ਨਾ, ਤਾਂ ਉਹ ਤੁਹਾਡਾ ਬਿਲਕੁਲ ਖਤਮ ਹੋ ਜਾਊਗਾ। ਸਭ ਤੋਂ ਪਹਿਲਾਂ ਤਾਂ ਤੁਸੀਂ ਚਲਾਕ ਬਣੋ, ਬੇਵਕੂਫ ਨਾ ਬਣੋ, ਬੁੱਧੂ ਨਾ ਬਣੋ। ਇਹ ਨਾ ਕਰੋ ਜਿਵੇਂ ਕਿ ਅੱਜ ਕੱਲ੍ਹ ਬਹੁਤ ਐਪ ਆ ਰਹੇ ਨੇ ਹਨਾ, ਤੁਸੀਂ ਇਹ ਤੇ ਪੈਸਾ ਲਗਾਓ, ਡਬਲ ਹੋ ਜਾਊਗਾ, ਇਦਾਂ ਕਰੋ, ਇਦਾਂ। ਦੇਖੋ, ਅਸੀਂ ਖੁਦ ਇਹ ਚੀਜ਼ਾਂ ਦੇ ਕਰਕੇ ਨਾ ਇਹਦੇ ਵਿੱਚ ਅਸੀਂ ਬਹੁਤ ਪੈਸਾ ਖਰਾਬ ਕਰ ਚੁੱਕੇ ਹਾਂ। ਉਹ ਕਹਿੰਦੇ ਹੁੰਦੇ ਨੇ ਨਾ, ਇੱਕ ਵਾਰੀ ਜਿਵੇਂ ਪਰਲ ਕੰਪਨੀ ਵਾਲੇ ਨੇ ਨਾ, ਇੱਕ ਵਾਰੀ ਉਹ ਥੋੜ੍ਹਾ ਜਿਹਾ ਤੁਹਾਨੂੰ ਲਾਲਚ ਦੇਣਗੇ, ਫਿਰ ਉਹ ਆਪਾਂ ਹੋਰ ਲਾਲਚ ਦੇ ਵਿੱਚ ਆ ਫਸ ਜਾਂਦੇ ਹਾਂ ਹਨਾ, ਫਿਰ ਆਪਾਂ ਉਹ ਲਾਲਚ ਦੇ ਵਿੱਚ ਫਸ ਜਾਂਦੇ ਹਾਂ ਤੇ ਤੀਜੀ ਵਾਰ ਜਦੋਂ ਆਪਾਂ ਲਾਲਚ ਦੇ ਵਿੱਚ ਫਸ ਜਾਂਦੇ ਹਾਂ ਤਾਂ ਉਹ ਸਾਰਾ ਕੁਝ ਖਤਮ ਕਰ ਦਿੰਦੇ ਨੇ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਸਾਖੀ ਸੁਣਾਉਣੀ ਆ। ਕਹਿੰਦੇ ਕਿਸੇ ਸਾਧੂ ਕੋਲੇ ਨਾ ਇੱਕ ਉਹਦਾ ਚੇਲਾ ਸੀਗਾ, ਬਹੁਤ ਤਪੱਸਿਆ ਕਰਦੇ, ਸੇਵਾ ਕਰਦਾ ਸੀ। ਸਾਧੂ ਨੇ ਖੁਸ਼ ਹੋ ਕੇ ਇੱਕ ਦਿਨ ਉਹਨੂੰ ਚਾਰ ਮੋਮਬੱਤੀਆਂ ਦਿੱਤੀਆਂ। ਤੁਸੀਂ ਸਾਖੀ ਕਹਾਣੀ ਪਹਿਲਾਂ ਸੁਣੀ ਵੀ ਹੋਣੀ ਹੈ। ਚਾਰ ਮੋਮਬੱਤੀਆਂ ਦਿੱਤੀਆਂ ਉਹਨੂੰ, ਕਹਿੰਦੇ ਵੀ ਜਦੋਂ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਪਵੇ ਨਾ ਤਾਂ ਇੱਕ ਮੋਮਬੱਤੀ ਜਗਾ ਲਈਂ, ਪਰ ਜਿਹੜੀ ਚੌਥੀ ਮੋਮਬੱਤੀ ਹੈ ਉਸ ਨੂੰ ਬਿਲਕੁਲ ਨਾ ਜਗਾਈਂ। ਉਹਨੇ ਇਸੇ ਤਰੀਕੇ ਨਾਲ ਕੀਤਾ, ਜਦੋਂ ਧਨ ਦੌਲਤ ਦੀ ਜ਼ਰੂਰਤ ਹੁੰਦੀ ਇੱਕ ਮੋਮਬੱਤੀ ਜਲਾ ਲੈਂਦਾ ਤੇ ਕਹਿੰਦੇ ਵੀ ਜਿੱਥੇ ਮੋਮਬੱਤੀ ਜਾ ਕੇ ਜਿਹੜੀ ਦਿਸ਼ਾ ਦੇ ਵਿੱਚ ਨਾ ਖਤਮ ਹੋ ਜੂਗੀ, ਬੁਝ ਜੂਗੀ, ਤਾਂ ਤੁਸੀਂ ਉੱਥੇ ਟੋਆ ਪੱਟ ਲਈਂ, ਤੈਨੂੰ ਉੱਥੇ ਜਿਹੜੀ ਚੀਜ਼ ਦੀ ਚਾਹੀਦੀ ਉਹ ਤੈਨੂੰ ਧਨ ਦੌਲਤ ਮਾਇਆ ਮਿਲ ਜੂਗੀ। ਇਸੇ ਤਰੀਕੇ ਨਾਲ ਕਰਦਾ ਰਿਹਾ, ਤਿੰਨ ਮੋਮਬੱਤੀ ਉਹਨੇ ਜਲਾ ਲੀਆਂ ਤੇ ਤਿੰਨੋਂ ਤੋਂ ਜਿੱਥੋਂ ਉਹਨੂੰ ਹੋਇਆ ਉਹਨੂੰ ਧਨ ਦੌਲਤ ਉਹਨੇ ਪੱਟ ਲਿਆ ਤੇ ਬਹੁਤ ਅਮੀਰ ਹੋ ਗਿਆ। ਜਿਹੜੀ ਚੌਥੀ ਮੋਮਬੱਤੀ ਸੀ ਨਾ, ਤਾਂ ਉਹਨੇ ਸੋਚਿਆ ਵੀ ਇਹ ਮਹਾਂਪੁਰਸ਼ਾਂ ਨੇ ਜਿਹੜੀ ਮੈਨੂੰ ਕਿਹਾ ਵੀ ਜਲਾਈ ਨਾ, ਕਹਿੰਦੇ ਆਪਦੇ ਵਾਸਤੇ ਰੱਖੀ ਹੋਣੀ ਹੈ ਬਾਬਾ ਜੀ ਨੇ, ਵੀ ਮੈਨੂੰ ਇਹਨੂੰ ਜਲਾਉਣਾ ਚਾਹੀਦਾ। ਉਹ ਚਲਾਈ ਉਹਨੇ, ਜਲਾ ਕੇ ਚਲਿਆ ਗਿਆ। ਜਿੱਥੇ ਉਹ ਬੰਦ ਹੋਈ ਉੱਥੇ ਇੱਕ ਛੋਟੀ ਜਿਹੀ ਕੁਟੀਆ ਬਣੀ ਹੋਈ ਸੀ। ਉਹ ਕੁਟੀਆ ਦੇ ਅੰਦਰ ਜਦੋਂ ਉਹ ਗਿਆ ਤਾਂ ਉੱਥੇ ਇੱਕ ਆਦਮੀ ਕਹਿੰਦੇ ਉੱਪਰ ਛੱਤ ਨੂੰ ਨਾ ਘਾਹ ਫੂਸ ਦੀ ਛੱਤ ਤੇ ਉਹਨੂੰ ਹੱਥ ਲਾਈ ਖੜਾ ਸੀ। ਉਹਨੂੰ ਕਹਿੰਦਾ ਵੀ ਤੂੰ ਇੱਥੇ ਕੀ ਕਰ ਰਿਹਾ ਹੈਗਾ? ਉਹ ਕਹਿੰਦਾ ਵੀ ਤੂੰ ਇੱਕ ਵਾਰੀ ਮਾੜਾ ਜਿਹਾ ਮੇਰੀ ਦਮ ਦਬਾ, ਮੈਂ ਤੈਨੂੰ ਬੈਠ ਕੇ ਦੱਸਦਾ, ਤੂੰ ਇੱਥੇ ਹੱਥ ਲਾ ਕੇ ਖੜ। ਜਦੋਂ ਉਹ ਹੱਥ ਲਾ ਕੇ ਖੜ ਜਾਂਦਾ ਤਾਂ ਉਹ ਜਿਹੜਾ ਹੁੰਦਾ ਨਾ ਪਹਿਲਾਂ ਹੱਥ ਲਾਇਆ ਖੜਾ ਹੁੰਦਾ, ਉਹ ਬੜਾ ਉੱਚੀ ਉੱਚੀ ਹੱਸਦਾ। ਕਹਿੰਦਾ ਵੀ ਤੂੰ ਕਿਉਂ ਹੱਸ ਰਿਹਾ? ਕਹਿੰਦਾ ਮੈਂ ਤਾਂ ਹੱਸ ਰਿਹਾ ਵੀ ਪਹਿਲਾਂ ਕਿਸੇ ਦਿਨ ਮੈਂ ਵੀ ਲਾਲਚ ਦੇ ਵੱਸ ਆ ਕੇ ਇੱਥੇ ਫਸਿਆ ਸੀ ਤੇ ਅੱਜ ਤੂੰ ਇੱਥੇ ਲਾਲਚ ਦੇ ਵੱਸ ਆ ਕੇ ਫਸ ਗਿਆ। ਤੇ ਉਹ ਕਹਿੰਦਾ ਫਿਰ ਮੈਂ ਜਦੋਂ ਕਹਿੰਦਾ ਤੇਰੇ ਵਰਗਾ ਕੋਈ ਹੋਰ ਆਊਗਾ ਫਿਰ ਤੂੰ ਇੱਥੋਂ ਛੁੱਟੇਗਾ। ਕਹਿਣ ਤੋਂ ਮੇਰਾ ਭਾਵ ਹੈ ਕਿ ਐਵੇਂ ਨਾ ਦਿਨ ਰਾਤ ਵੀ ਆਪਾਂ ਕਹੀਏ ਵੀ ਹਾਂ ਪਤਾ ਨਹੀਂ ਮੈਂ ਚੁਟਕੀ ਨਾਲ ਹੀ ਅਮੀਰ ਬਣ ਜਾਊਂਗਾ, ਪਤਾ ਨਹੀਂ ਮੈਂ ਜਾਦੂ ਨਾਲ ਹੀ ਅਮੀਰ ਬਣ ਜਾਊਂਗਾ। ਅਮੀਰ ਬਣ ਸਕਦੇ ਹੋ ਪਰ ਮਿਹਨਤ ਦੇ ਨਾਲ। ਚਲਾਕੀ ਬਣੋ, ਚਲਾਕ ਬਣੋ। ਜੇ ਤੁਸੀਂ ਕਹਿੰਦੇ 5000 ਰੁਪਏ ਖਰਚ ਕਰਦੇ ਹੋ, ਉਹ 5000 ਆਪਾਂ ਕੱਪੜਿਆਂ ਤੇ ਉਡਾ ਦਈਏ, ਹਨਾ, ਇਹ ਨਹੀਂ। 5000 ਰੁਪਏ ਤੁਸੀਂ ਖਰਚ ਕਰਦੇ ਹੋ, ਉਹ ਚੋਂ ਉਹ 1000 ਰੁਪਏ ਦੇ ਕੱਪੜੇ ਪਾ ਲਓ, 4000 ਸੇਵਿੰਗ ਕਰੋ। ਅਮੀਰ ਜਿਹੜੇ ਤੁਸੀਂ ਦੇਖੇ ਨੇ, ਬਿਰਲੇ, ਟਾਟੇ, ਹੋਰ ਜਿਹੜਾ ਵੀ ਹੈਗੇ ਨੇ ਅਮੀਰ ਦੇਖੇ ਨੇ ਤੁਸੀਂ, ਕੋਈ ਉਹ ਜੱਦੀ ਅਮੀਰ ਨਹੀਂ ਸੀਗੇ, ਉਹ ਵੀ ਆਪਦੀ ਮਿਹਨਤ, ਆਪਦੇ ਦਿਮਾਗ ਨੂੰ ਵਰਤ ਕੇ ਬਹੁਤ ਇਦਾਂ ਦੇ ਜਿਹੜੇ ਕਿ ਮੈਂ ਜਿਨ੍ਹਾਂ ਦੀਆਂ ਜੀਵਨੀਆਂ ਵੀ ਪੜ੍ਹੀਆਂ ਨੇ, ਜਿਹੜੇ ਕਿ ਐਡੇ ਐਡੇ ਬਿਜ਼ਨਸਮੈਨ ਨੇ ਨਾ, ਉਹ ਕਹਿੰਦੇ ਵੀ ਪਹਿਲਾਂ ਅਸੀਂ ਨਾ ਜਾ ਕੇ ਹੋਟਲਾਂ ਤੇ ਕੰਮ ਕਰਦੇ ਹੁੰਦੇ ਸੀ, ਉੱਥੇ ਦੇਖਦੇ ਹੁੰਦੇ ਸੀਗੇ ਵੀ ਵੱਡੇ ਬਿਜ਼ਨਸਮੈਨ ਨੇ ਜਿਹੜੇ ਉਹ ਕਿਵੇਂ ਗੱਲਾਂ ਕਰਦੇ ਨੇ, ਕਿਵੇਂ ਉਹ ਇਨਵੈਸਟ ਕਰਦੇ ਨੇ। ਇਸੇ ਤਰੀਕੇ ਨਾਲ ਅਸੀਂ ਵੀ ਕਰਨ ਲੱਗੇ ਤੇ ਅੱਜ ਇਸ ਬੁਲੰਦੀ ਤੇ ਆ। ਉਹਨਾਂ ਜਿਵੇਂ ਕਿ ਇਹੀ ਚੀਜ਼ਾਂ ਤੋਂ ਨੌਲੇਜ ਜਿਹੜੀ ਮਿਲਦੀ ਹੈ ਨਾ, ਉਹਨੂੰ ਇਕੱਠੀ ਕਰੋ। ਫਾਲਤੂ ਗੱਲਾਂ ਤੇ ਟਾਈਮ ਵੇਸਟ ਤੇ, ਫਾਲਤੂ ਚੀਜ਼ਾਂ ਤੇ, ਫਾਲਤੂ ਰੀਲਾਂ ਤੇ, ਨੱਚਣ ਟੱਪਣ ਗਾਉਣ ਤੋਂ ਨਾ ਆਪਦੀ ਫਿਊਚਰ ਬਾਰੇ ਸੋਚੋ। ਅਗਰ ਤੁਸੀਂ ਆਪਣੇ ਬੱਚਿਆਂ ਨੂੰ ਹੁਣੇ ਤੋਂ ਥੋੜਾ ਥੋੜਾ ਇਨਵੈਸਟ ਕਰਨਾ ਸਿਖਾਓਗੇ ਨਾ, ਤੇ ਮੈਂ ਤੁਹਾਨੂੰ ਅੱਜ ਇੱਕ ਰੂਲ ਦੱਸਦੀ ਹਾਂ, 10 ਰੂਲ ਦੱਸੂੰਗੀ, ਜਿਹੜੇ ਭੈਣ ਭਰਾ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਅਪਣਾ ਲਏ ਨਾ, ਉਹਨੂੰ ਕਦੇ ਵੀ ਇਹ ਨਹੀਂ ਹੋਊਗਾ ਵੀ ਮੇਰੇ ਕੋਲੇ ਕਿਸੇ ਚੀਜ਼ ਦੀ, ਮੈਨੂੰ ਕਿਸੇ ਅੱਗੇ ਹੱਥ ਅੱਡਣ ਦੀ ਜ਼ਰੂਰਤ ਪਏਗੀ। ਸਭ ਤੋਂ ਪਹਿਲੀ ਗੱਲ ਕਿ ਤੁਸੀਂ ਚਲਾਕ ਬਣੋ। ਚਲਾਕ ਦਾ ਭਾਵ ਹੈ ਇਹ ਨਹੀਂ ਹੈਗਾ ਵੀ ਘਰਦਿਆਂ ਨੂੰ ਬਾਹਰ ਕੱਢ ਦੋ। ਚਲਾਕ ਦਾ ਮਤਲਬ ਹੈ ਵੀ ਤੁਸੀਂ ਚਾਹੇ ਤੁਸੀਂ 10 ਰੁਪਏ ਕਮਾਉਣੇ ਹੋ, ਉਹਦੇ ਵਿੱਚੋਂ ਵੀ ਤੁਸੀਂ 1 ਰੁਪਿਆ ਬਚਾਉਣ ਦੀ ਕੋਸ਼ਿਸ਼ ਕਰੋ। ਉਸ ਰੁਪਏ ਨੂੰ ਫਿਰ ਤੁਸੀਂ ਇਕੱਠੇ ਕਰਕੇ, ਜਿਵੇਂ ਮਹੀਨਾ, 2 ਮਹੀਨੇ, ਸਾਲ ਦੇ ਇਕੱਠੇ ਕਰਕੇ ਉਹਨੂੰ ਇਨਵੈਸਟ ਕਰੋ। ਕਹਿੰਦੇ ਪੈਸੇ ਤੋਂ ਪੈਸਾ ਕਮਾਉਣ ਦੀ ਸੋਚੋ। ਉਹ ਬਿਜ਼ਨਸ ਦੇਖੋ ਤੁਸੀਂ ਜਿਹੜੇ, ਚਾਹੇ ਦੇਖੋ ਮੈਂ ਕਹਿੰਦੀ ਆ ਵੀ ਚਾਹੇ ਤੁਸੀਂ ਦੁਕਾਨ ਲਗਾਓ, ਚਾਹੇ ਤੁਸੀਂ ਰੇਹੜੀ ਲਗਾਓ, ਚਾਹੇ ਤੁਸੀਂ ਸਿਕਿਉਰਿਟੀ ਗਾਰਡ ਦੇ ਜੌਬ ਦੇਖੋ, 10-10, 12-12 ਹਜ਼ਾਰ ਰੁਪਇਆ ਸਿਕਿਉਰਿਟੀ ਗਾਰਡ ਦਾ ਮਿਲਦਾ। ਮੇਰੀਆਂ ਭੈਣਾਂ ਘਰ ਦੇ ਵਿੱਚ ਸਿਲਾਈ ਕਰੋ, ਹਨਾ, ਬਹੁਤ ਕੰਮ ਨੇ ਜਿਹੜੇ ਤੁਸੀਂ ਕਰ ਸਕਦੇ ਹੋ। ਦੇਖੋ, YouTube ਤੇ ਵੀ ਤੁਸੀਂ ਜਿਹੜਾ ਤੁਹਾਨੂੰ ਕੰਮ ਆਉਂਦਾ ਉਹ ਕਰੋ ਤੇ ਨਾਲ ਤੁਸੀਂ ਵੀਡੀਓ ਅਪਲੋਡ ਕਰੋ। ਨਾਲੇ ਤਾਂ ਬੱਚਿਆਂ ਨੂੰ ਚੰਗਾ ਕੰਮ ਚੀਜ਼ ਸਿੱਖਣ ਨੂੰ ਮਿਲੇ, ਹਨਾ, ਨਾਲੇ ਤੁਹਾਡੀ ਇਨਕਮ ਵੱਧ ਜੇ। ਦਿਮਾਗ ਨੂੰ ਹਮੇਸ਼ਾ ਚੁਸਤ ਰੱਖੋ। ਇਹ ਨਹੀਂ ਹੈਗਾ ਵੀ ਹਾਂ ਅੱਜ ਖਰਚ ਲਓ, ਚਲ ਕੱਲ ਨੂੰ ਦੇਖਾਂਗੇ। ਇਹ ਜਿੱਦਣ ਤੁਸੀਂ ਕਰਨ ਲੱਗੇ ਨਾ, ਤਾਂ ਤੁਸੀਂ ਸਮਝ ਲਓ ਕਦੇ ਤੁਸੀਂ ਜ਼ਿੰਦਗੀ 'ਚ ਅਮੀਰ ਨਹੀਂ ਬਣ ਸਕਦੇ। ਅਗਰ ਤੁਸੀਂ ਸੋਚੋਗੇ ਵੀ ਕੱਲ ਨੂੰ ਕੀ ਪਤਾ ਫਿਊਚਰ, ਮੇਰੇ ਕੋਲੇ ਅੱਜ 10 ਰੁਪਏ ਨੇ, ਕੱਲ ਨੂੰ ਮੇਰੇ ਕੋਲ 10 ਵੀ ਨਾ ਹੋਣ, ਇਹ 'ਚੋਂ ਮੈਂ ਬਚਾ ਕੇ ਰੱਖਾਂ, ਇਹ ਚੀਜ਼ ਤੁਹਾਨੂੰ ਅਮੀਰ ਬਣਾਵੇਗੀ। ਤੇ ਦੂਸਰੀ ਗੱਲ, ਕਦੇ ਵੀ ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ। ਚਾਹੇ ਤੁਹਾਡਾ ਉਹ ਸਕਾ ਭਰਾ ਵੀ ਹੈ, ਸਕੀ ਭੈਣ ਵੀ ਹੈ, ਚਾਹੇ ਕੋਈ ਵੀ ਮਾਂ-ਬਾਪ, ਅੱਖਾਂ ਬੰਦ ਕਰਕੇ ਕਦੇ ਵੀ ਕਿਸੇ ਤੇ ਭਰੋਸਾ ਨਾ ਕਰੋ, ਕਿਉਂਕਿ ਜਦੋਂ ਤੁਹਾਡੇ ਤੇ ਮੁਸ਼ਕਿਲ ਸਮਾਂ ਆਏਗਾ ਨਾ, ਤਾਂ ਸਭ ਤੋਂ ਪਹਿਲਾਂ ਤੁਹਾਡੇ ਰਿਸ਼ਤੇਦਾਰ ਕਰੀਬੀ ਨੇ ਜਿਹੜੇ ਉਹੀ ਛੱਡ ਕੇ ਭੱਜਣਗੇ। ਇਹ ਮੇਰੀ ਖੁਦ ਦੀ ਜੀਵਨੀ ਹੈ, ਖੁਦ ਮੈਂ ਹੰਢਾਇਆ। ਤੀਸਰੀ ਗੱਲ, ਕਦੇ ਵੀ ਆਪਦੇ ਆਪ ਨੂੰ ਘਟੀਆ ਮਹਿਸੂਸ ਨਾ ਕਰੋ। ਹਮੇਸ਼ਾ ਆਪਦੇ ਆਪ ਨੂੰ ਪੋਜ਼ਿਟਿਵ ਸੋਚੋ ਕਿ ਮੈਂ ਕਰ ਸਕਦਾ, ਮੈਨੂੰ ਵਾਹਿਗੁਰੂ ਜੀ ਨੇ ਇੱਕ ਯੂਨੀਕ ਬਣਾਇਆ, ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦਾ, ਬਿਲਕੁਲ ਹੋਊਂਗਾ, ਕਿਉਂਕਿ ਮੈਂ ਵਾਹਿਗੁਰੂ ਜੀ ਦੀ ਓਟ ਆਸਰਾ ਲੈ ਕੇ ਜੋ ਵੀ ਕੰਮ ਕਰਾਂਗਾ, ਵਾਹਿਗੁਰੂ ਜੀ ਮੈਨੂੰ ਦਿਨ ਦੁਗਣੀ ਰਾਤ ਚੌਗੁਣੀ ਚ ਤਰੱਕੀ ਬਖਸ਼ਣਗੇ ਹੀ ਬਖਸ਼ਣਗੇ। ਠੀਕ ਹੈ, ਤੁਹਾਨੂੰ ਸਾਲ, 6 ਮਹੀਨੇ, ਮਹੀਨਾ ਲੱਗ ਸਕਦਾ ਹੈ, ਪਰ ਉਹ ਕਦੇ ਵੀ ਤੁਹਾਡੀ ਕੀਤੀ ਹੋਈ ਮਿਹਨਤ ਨਿਫਲ ਨਹੀਂ ਜਾਂਦੀ।
ਤੇ ਚੌਥੀ ਗੱਲ, ਦੇਖੋ ਇਹ ਗੱਲਾਂ ਹੈ ਛੋਟੀਆਂ ਨੇ, ਪਰ ਜਦੋਂ ਤੁਸੀਂ ਆਪਣੇ ਜੀਵਨ ਦੇ ਵਿੱਚ ਇਸ ਨੂੰ ਅਪਣਾਓਗੇ ਨਾ, ਤਾਂ ਦੇਖੋ ਤੁਹਾਨੂੰ ਕਿਵੇਂ ਹੋਊਗਾ। ਚੌਥੀ ਗੱਲ ਕਿ ਕਦੇ ਵੀ ਇਹ ਨਾ ਸੋਚੋ ਕਿ ਜਦੋਂ ਮੇਰੇ ਕੋਲੇ ਜ਼ਿਆਦਾ ਪੈਸਾ ਆਏਗਾ ਮੈਂ ਤਾਂ ਉਸ ਦਾ ਕੁਝ ਕਰਾਂਗਾ। ਅਗਰ ਤੁਹਾਡੇ ਕੋਲੇ ਤੁਸੀਂ ਚਾਹੁੰਦੇ ਹੋ ਨਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਚੰਗਾ ਫਿਊਚਰ ਦੇ ਸਕੋ, ਖੁਦ ਤੁਸੀਂ ਚੰਗਾ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ, ਤਾਂ ਛੋਟੀ ਚੀਜ਼ ਤੋਂ ਇਨਵੈਸਟ ਕਰੋ। ਕੰਮ ਕਰਨ ਦੀ ਕਦੇ ਵੀ ਸ਼ਰਮ ਨਾ ਕਰੋ, ਕਦੇ ਵੀ ਇਹ ਨਾ ਸੋਚੋ ਵੀ ਇਹ ਕੰਮ ਤੇ ਮੈਨੂੰ ਲੋਕ ਕੀ ਕਹਿਣਗੇ, ਕਿਉਂਕਿ ਜਿੱਦਣ ਤੁਸੀਂ ਇਹ ਕਰ ਲਿਆ ਨਾ, ਉਦਣ ਤੁਸੀਂ ਜ਼ਿੰਦਗੀ 'ਚ ਕਦੇ ਕਾਮਯਾਬ ਨਹੀਂ ਹੋ ਸਕੋਗੇ। ਤੇ ਪੰਜਵੀਂ ਗੱਲ, ਕਦੇ ਵੀ ਕਿਸੇ ਦਾ ਅਹਿਸਾਨ ਨਾ ਲਵੋ, ਕਿਉਂਕਿ ਕਿਸੇ ਦਾ ਅਹਿਸਾਨ ਲੈਣ ਨਾਲੋਂ ਕਹਿੰਦੇ ਮਰ ਜਾਣਾ ਹੀ ਚੰਗਾ। ਕਿਸੇ ਦਾ ਅਹਿਸਾਨ ਲਵੋਗੇ ਤਾਂ ਤੁਹਾਨੂੰ ਉਹ ਹਰ ਟਾਈਮ ਜਤਾਉਂਦਾ ਰਹੇਗਾ ਵੀ ਤੂੰ ਮੇਰੀ ਅਹਿਸਾਨ ਦੇ ਨੀਚੇ ਦਬਿਆ ਹੋਇਆ ਹੈ। ਠੀਕ ਹੈ। ਛੇਵੀਂ ਗੱਲ, ਸਭ ਤੋਂ ਪਹਿਲਾਂ ਕੋਈ ਵੀ ਤੁਸੀਂ ਕੰਮ ਕਰ ਰਹੇ ਹੋ, ਜਿਵੇਂ ਕੋਈ ਵੀ ਤੁਸੀਂ ਆਪਣਾ ਕੰਮ ਕਰ ਰਹੇ ਹੋ, ਕਦੇ ਵੀ ਕਿਸੇ ਵੀ, ਚਾਹੇ ਤੁਹਾਡਾ ਕੋਈ ਖਾਸ ਮਿੱਤਰ ਵੀ ਹੈ, ਠੀਕ ਹੈ, ਅਗਰ ਤੁਹਾਨੂੰ ਲੱਗਦਾ ਵੀ ਤੁਹਾਡੇ ਨਾਲ ਇਨਵੈਸਟ ਕਰਨੀ ਚਾਹੁੰਦਾ ਉਹ ਤੇ ਤੁਸੀਂ ਅੱਖਾਂ ਬੰਦ ਕਰਕੇ, ਮੈਂ ਪਹਿਲਾਂ ਵੀ ਕਿਹਾ, ਉਹ ਤੇ ਵਿਸ਼ਵਾਸ ਨਾ ਕਰਿਓ। ਤਾਂ ਤੁਸੀਂ ਕਦੇ ਵੀ ਆਪਦਾ ਜੋ ਰੁਜ਼ਗਾਰ ਤੁਸੀਂ ਕਰਨਾ ਚਾਹੁੰਦੇ ਹੋ, ਕਿਸੇ ਦੇ ਨਾਲ ਉਹਨੂੰ ਸ਼ੇਅਰ ਨਾ ਕਰੋ, ਕਿਸੇ ਨੂੰ ਦੱਸੋ ਨਾ, ਕਿਉਂਕਿ ਤੁਹਾਡਾ ਦੱਸਿਆ ਹੋਇਆ ਰੁਜ਼ਗਾਰ ਕਈ ਵਾਰੀ ਨਾ ਦੂਸਰਾ ਉਸ ਚੀਜ਼ ਨੂੰ ਤੁਸੀਂ ਹਜੇ ਸੋਚਦੇ ਰਹੇ ਹੋ, ਉਹ ਉਸ ਨੂੰ ਕਰ ਲੈਂਦਾ ਤੇ ਫਿਰ ਤੋਂ ਅਸੀਂ ਪਛਤਾਉਂਦੇ ਰਹਿ ਜਾਂਦੇ ਹਾਂ। ਇਹ ਚੀਜ਼ਾਂ ਅਜਿਹੀਆਂ ਨੇਗੀਆਂ। ਤੇ ਅੱਗੇ ਜਿਵੇਂ ਲਾ ਲਓ ਤੁਸੀਂ ਆਪਣੇ 'ਚ ਬੁਢਾਪਾ ਵੀ ਆ ਰਿਹਾ, ਅੱਗੇ ਸਭ ਕੁਝ ਹੀ ਹੈ ਨਾ ਆਪਾਂ ਨੂੰ ਹੋ ਰਿਹਾ, ਤਾਂ ਉਹਦੇ ਵਾਸਤੇ ਵੀ ਕੁਝ ਥੋੜੀ ਬਹੁਤੀ ਆਪਦਾ ਜਿਹੜੀ ਇਨਵੈਸਟ ਉਸ ਨੂੰ ਕਰਕੇ ਰੱਖੋ। ਹਰ ਟਾਈਮ ਨਾ ਫਜ਼ੂਲ ਖਰਚੀਆਂ ਤੇ, ਹਰ ਟਾਈਮ ਫਜ਼ੂਲ ਤੁਰਨ ਫਿਰਨ ਤੇ, ਹਰ ਟਾਈਮ ਹਨਾ ਵੀ ਹਾਂ ਵਿਆਹ ਆ ਗਿਆ, ਹਰ ਟਾਈਮ ਉਸੇ ਤੇ ਆਪਾਂ ਸਭ ਤੋਂ ਪਹਿਲਾਂ ਆਪਣੇ ਖਰਚੇ ਨੂੰ ਕੰਟਰੋਲ ਕਰੋ। ਦੇਖੋ ਮੈਨੂੰ ਤੁਸੀਂ ਖੁਦ ਦੇਖਦੇ ਹੋ ਹਨਾ, ਮੈਂ ਉਹੀ ਚੁੰਨੀਆਂ ਜੀਆਂ ਲੈ ਕੇ, ਮੈਨੂੰ ਬਹੁਤ ਭੈਣਾਂ ਕਹਿੰਦੀਆਂ ਨੇ ਵੀ ਦੀਦੀ ਤੁਸੀਂ ਹਨਾ ਵੀ ਥੋੜੇ ਜਿਹਾ ਸੋਹਣੇ ਬਣ ਕੇ ਹਨਾ ਤਿਆਰ ਵਿਆਰ ਹੋ ਕੇ ਵੀਡੀਓ ਬਣਾਇਆ ਕਰੋ। ਅਗਰ ਮੈਂ ਇਹ ਨਹੀਂ ਹੈਗਾ ਵੀ ਵਾਹਿਗੁਰੂ ਦਿੱਤਾ ਹੋਇਆ ਸਭ ਕੁਝ, ਮੈਂ ਉਹ ਵੀ ਬਣਾ ਕੇ ਤੁਹਾਨੂੰ ਇੱਕ ਦੋ ਵੀਡੀਓ ਪਾਉਂਗੀ, ਕਿਉਂਕਿ ਬਸ ਮੈਨੂੰ ਥੋੜਾ ਜਿਹਾ ਹੁੰਦਾ ਵੀ ਮੈਂ ਇਕੱਲੀ ਵੀਡੀਓ ਬਣਾਉਂਦੀ ਹਾਂ, ਟਾਈਮ ਨਹੀਂ ਲੱਗਦਾ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਹਨਾ ਵੀ ਆਪਾਂ ਦੂਸਰੇ ਨੂੰ ਦਿਖਾਉਣ ਵਾਸਤੇ ਆਪਾਂ ਗਰੀਬ ਹੋ ਜਾਈਏ, ਕਿਉਂਕਿ ਅਗਰ ਮੈਂ 10,000 ਰੁਪਇਆ ਕਮਾਉਣੀ ਆ, ਉਹ 10,000 ਹੀ ਮੈਂ ਆਪਦੇ ਤੇ ਲਗਾ ਦਾਂ, ਫਿਰ ਠਣ ਠਣ ਗੋਪਾਲ। ਜ਼ਰੂਰਤ ਠੀਕ ਹੈ ਵੀ ਸਾਰੀਆਂ ਜ਼ਰੂਰਤਾਂ ਪੂਰੀਆਂ ਕਰੋ, ਪਰ ਜਦੋਂ ਕਹਿੰਦੇ ਆ ਪੈਸਾ ਹੈ ਨਾ ਜਿਹੜਾ, ਇਹ ਸਭ ਤੋਂ ਵੱਡਾ ਮਿੱਤਰ ਹੈ। ਪੈਸਾ ਕਹਿੰਦਾ ਤੈਨੂੰ ਮੈਂ ਬੱਝੇ ਹੋਏ ਨੂੰ ਛੁਡਾ ਲੂੰ, ਪਰ ਜੇ ਮੈਂ ਬੱਝਿਆ ਗਿਆ ਤੂੰ ਮੈਨੂੰ ਨਹੀਂ ਛੁਡਾ ਸਕਦਾ। ਮਤਲਬ ਕਿ ਕਹਿਣ ਤੋਂ ਮੇਰਾ ਭਾਵ ਹੈ ਕਿ ਕਰਜ਼ਾ ਲੈਣ ਤੋਂ, ਕਰਜ਼ਾ ਨਾ ਜਿਹੜਾ ਆਪਾਂ ਚੱਕਦੇ ਆ, ਉਹਨੂੰ ਕਦੇ ਵੀ ਇਹ ਨਾ ਸੋਚੋ ਵੀ ਕੋਈ ਨਾ ਮੋੜ ਦੂੰਗਾ। ਕਹਿੰਦੇ ਕਰਜ਼ਾ ਇਹ ਚੀਜ਼ ਹੈ ਜੇ ਕਹਿੰਦੇ ਤੂੰ ਥੱਲੋਂ ਦੀ ਆਇਆ ਨਾ, ਉਹ ਉੱਪਰ ਦੀ ਤੇਰੇ ਘਰ ਆਏਗਾ। ਸਭ ਤੋਂ ਪਹਿਲਾਂ ਅਗਰ ਤੁਸੀਂ ਕਿਸੇ ਤੋਂ ਪੈਸਾ ਲੈਤਾ ਨਾ, ਉਹਨੂੰ ਥੋੜਾ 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 ਕਰਕੇ ਉਹਨੂੰ ਉਤਾਰਨ ਦੀ ਕੋਸ਼ਿਸ਼ ਕਰੋ। ਕਦੇ ਵੀ ਕੋਸ਼ਿਸ਼ ਕਰੋ, ਚਾਹੇ ਤੁਹਾਡੇ ਘਰ ਅੱਜ ਆਟਾ ਨਹੀਂ ਹੈਗਾ ਤਾਂ ਤੁਸੀਂ ਕਹਿੰਦੇ ਹੁੰਦੇ ਨੇ ਵੀ ਪਾਣੀ ਪੀ ਕੇ ਗੁਜ਼ਾਰਾ ਕਰ ਲਓ, ਪਰ ਕਦੇ ਵੀ ਕਿਸੇ ਤੋਂ ਮੰਗਣ ਨਾ ਜਾਓ ਵੀ ਅੱਜ ਮੈਂ ਮਟਰ ਪਨੀਰ ਬਣਾਉਣਾ।
ਠੀਕ ਹੈ ਵੀ ਆਪਾਂ ਨੂੰ ਮਜਬੂਰੀਆਂ ਨੇ, ਆਪਾਂ ਹਨਾ ਜਿਵੇਂ ਹੁਣ ਵਿਆਹ ਕਰਨਾ, ਆਪਾਂ ਨਾ 50 ਲੱਖ ਲੈ ਲਓ ਜੀ, 30 ਲੱਖ ਲੈ ਲਓ ਜੀ ਕਰਜ਼ਾ ਚੱਕ ਕੇ, ਫਿਰ ਉਦੋਂ ਬਾਅਦ ਗਲ ਫਰਾਹਾ ਲੈਂਦੇ ਆ, ਫਿਰ ਆਪਾਂ ਜੋ ਉਹਨਾਂ ਦਾ ਵੀ ਇਹ ਚੀਜ਼ਾਂ ਨਾਲੋਂ ਦੇਖੋ ਕਿਸੇ ਨੇ ਤੁਹਾਡੇ ਘਰ ਸਿੱਟ ਕੇ ਨਹੀਂ ਜਾਣਾ। ਤੁਸੀਂ ਚੰਗਾ ਕਰ ਦੋਗੇ, ਤੁਸੀਂ 50 ਲੱਖ ਵਿਆਹ ਕਰ ਦੋਗੇ, ਫਿਰ ਵੀ ਅੱਧਿਆਂ ਨੇ ਨੁਕਸ ਕੱਢਣੇ ਨੇ। ਅਗਰ ਤੁਸੀਂ ਸਾਦਾ ਵਿਆਹ ਕਰ ਲਓਗੇ, ਫਿਰ ਵੀ ਤੁਹਾਨੂੰ ਕਿਸੇ ਨੇ ਉਹ ਨਹੀਂ ਕਰਨਾ। ਕਿ ਫੋਕੀ ਹੋਸਬਾਜ਼ੀ ਨੂੰ ਛੱਡੋ। ਸਭ ਤੋਂ ਮੇਨ ਗੱਲ ਹੈ ਕਿ ਜਿਸ ਘਰ ਦੇ ਵਿੱਚ ਪਤੀ ਪਤਨੀ ਇੱਕ ਦੂਜੇ ਦੀ ਇੱਜ਼ਤ ਨਹੀਂ ਕਰਦੇ ਨਾ, ਉਸ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਨਹੀਂ ਟਿਕਦੀ। ਉਸ ਘਰ ਦੇ ਵਿੱਚ ਨੈਗੇਟਿਵਿਟੀ, ਕਲੇਸ਼ ਉਸ ਘਰ ਦੇ ਵਿੱਚੋਂ ਕਦੇ ਨਹੀਂ ਜਾਂਦਾ। ਉਸ ਘਰ ਦੇ ਵਿੱਚ ਦਲਿੱਦਰਤਾ ਹੀ ਰਹਿੰਦੀ ਹੈ। ਤੇ ਸਭ ਤੋਂ ਮੇਨ ਤੇ ਜਿਹੜੀ ਚੀਜ਼ ਹੈ ਕਿ ਸਟੈਂਡ ਲਵੋ ਕਿ ਹਾਂ, ਮੈਂ ਇਹ ਕੰਮ ਕਰਨਾ। ਆਪਣੇ ਸਰੀਰ ਵੱਲ ਵੀ ਦੇਖੋ ਤੇ ਆਪਣੀ ਬੁੱਧੀ ਨੂੰ ਸਾਰੇ ਪਾਸੇ ਧਿਆਨ ਰੱਖੋ, ਕਿਉਂਕਿ ਜਿਹੜਾ ਅੱਜ ਆਪਾਂ ਅੱਖਾਂ ਬੰਦ ਕਰਕੇ ਕਿਸੇ ਤੇ ਵਿਸ਼ਵਾਸ ਕਰ ਰਹੇ ਹਾਂ, ਕੱਲ ਨੂੰ ਤੁਹਾਡੇ ਉਹ ਜੜ੍ਹਾਂ ਉੱਥੋਂ ਵੱਢੇਗਾ ਕਿ ਤੁਹਾਨੂੰ ਉੱਠਣ ਦਾ ਸਮਾਂ ਵੀ ਨਹੀਂ ਮਿਲਣਾ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਅੱਜ ਤੋਂ ਹੀ ਆਪਣੇ ਜੀਵਨ ਨੂੰ ਬਦਲਣਾ।